ਪ੍ਰਸ਼ਨ 16, AB ਰੇਖਾ ਨੂੰ 2:3:4 ਵਿੱਚ ਵੰਡੋ। ਸਭ ਤੋਂ ਪਹਿਲੇ ਨੰਬਰ ਤੇ 2 ਜਮ੍ਹਾਂ 3 ਜਮ੍ਹਾਂ 4 ਨੂੰ ਜੋੜੋ, ਬਣ ਗਿਆ 9। ਇਹ ਵੀ ਲਾਈਨ ਲਓ, ਇਹਦੇ ਤੇ D ਨਾਲ 40 ਡਿਗਰੀ ਦਾ ਕੋਣ ਬਣਾ ਦਿਓ ਇਸ A ਬਿੰਦੂ ਤੇ। ਜੇ ਤਾਂ ਤੁਹਾਨੂੰ AB ਰੇਖਾ ਦਿੱਤੀ ਹੈ ਵੀ ਇੰਨੇ ਸੈਂਟੀਮੀਟਰ ਲਓ, ਫਿਰ ਤਾਂ ਤੁਸੀਂ ਉਨੇ ਸੈਂਟੀਮੀਟਰ ਲੈ ਲਿਓ। ਜੇ ਨਹੀਂ ਤਾਂ ਫਿਰ ਜਿੰਨੀ ਮਰਜ਼ੀ ਤੁਸੀਂ AB line ਲੈ ਸਕਦੇ ਹੋ। ਠੀਕ ਹੈ, ਨਿਊਨ ਕੋਣ ਬਣਾਉਣਾ। ਹੁਣ ਐਤਕੀ ਆਪਾਂ 40 ਡਿਗਰੀ ਦਾ ਕੋਣ ਬਣਾਇਆ। ਇਹ B ਬਿੰਦੂ ਆ। ਹੁਣ ਆਪਾਂ ਕੀ ਕਰਨੇ ਆ, 9 ਹਿੱਸੇ ਕਰਨੇ ਆ। ਚਾਹੇ ਤਾਂ 2, 3, 4, 5, 6, 7, 8, 9। 1, 2, 3, 4, 5, 6, 7, 8, 9। ਸਭ ਤੋਂ ਪਹਿਲੇ ਨੰਬਰ ਤੇ A ਬਿੰਦੂ ਨੂੰ 9 ਬਿੰਦੂ ਨਾਲ ਮਿਲਾ ਦਿਓ। ਉਸ ਤੋਂ ਬਾਅਦ 2 ਅਨੁਪਾਤ ਆ, 2 ਨੂੰ 7 ਨਾਲ ਮਿਲਾ ਦਿਓ। ਫਿਰ 3 ਅਨੁਪਾਤ ਆ, 1, 2, 3, 5 ਆ ਗਿਆ ਬਿੰਦੂ, 1, 2, 3, 4 ਆ ਗਿਆ। ਇਸ ਤੋਂ ਬਾਅਦ B ਨੂੰ 9 ਨਾਲ ਮਿਲਾ। ਇਹ ਹੋ ਗਿਆ 2:3:4। ਪ੍ਰਸ਼ਨ 17, AB ਰੇਖਾ ਨੂੰ 4:3:2 ਵਿੱਚ ਵੰਡੋ।
4 ਜਮ੍ਹਾਂ 3 ਜਮ੍ਹਾਂ 2 ਬਰਾਬਰ 9। ਠੀਕ ਹੈ। ਉਸੇ ਤਰੀਕੇ ਨਾਲ ਫਿਰ ਨਿਊਨ ਕੋਣ ਬਣਾਉਂਦੀ ਲਾਈਨ ਖਿੱਚੋ। A ਬਿੰਦੂ ਤੇ 40 ਡਿਗਰੀ ਦਾ ਕੋਣ ਬਣਾ ਦਿਓ। ਨਿਊਨ ਕੋਣ ਬਣਾਉਣਾ, ਗੱਲ ਕੀ ਆ ਕਿ 90 ਡਿਗਰੀ ਤੋਂ ਘੱਟ ਕੋਣ ਬਣਾਉਣਾ। ਠੀਕ ਹੈ। ਇਸੇ ਤਰੀਕੇ ਨਾਲ B ਬਿੰਦੂ ਤੇ ਨੀਚੇ ਨੂੰ ਹੁਣ ਇਹਦੇ ਵੀ ਜੋੜ ਕੀਤਾ ਤਾਂ 9 ਹਿੱਸੇ ਕਰਨੇ ਆ ਆਪਾਂ। 1, 2, 3, 4, 5, 6, 7, 8, 9। 1, 2, 3, 4, 5, 6, 7, 8, 9। ਹੁਣ ਪਹਿਲਾ ਅਨੁਪਾਤ ਕਿੰਨਾ? 4। ਪਹਿਲਾਂ ਇੱਥੇ ਇਹ ਸਵਾਲ 'ਚ ਕਿੰਨਾ ਸੀ? 2। ਹੁਣ ਕਿੰਨਾ? 4। ਇਹ ਨੂੰ ਤਾਂ 9 ਦੇ ਨਾਲ ਮਿਲਾਉਣਾ ਹੀ ਮਿਲਾਉਣਾ ਆਪਾਂ। ਹੁਣ ਦੱਸੋ ਮੈਨੂੰ ਕਿੰਨੇ ਹਿੱਸੇ ਛੱਡੋਗੇ? 4। 1, 2, 3, 4। 1, 2, 3, 4। ਯਾਨੀ ਇੱਧਰ 4 ਨੂੰ 5 ਨਾਲ ਮਿਲਾ ਦਾਂਗੇ। ਠੀਕ ਹੈ। ਇਸ ਤੋਂ ਬਾਅਦ ਕਿੰਨੇ ਹਿੱਸੇ ਚਾਹੀਦੇ ਆ? 3। 1, 2, 3, 7 ਬਿੰਦੂ, 1, 2, 3, ਹਾਂ 2 ਬਿੰਦੂ। 7 ਨੂੰ 2 ਨਾਲ ਮਿਲਾ ਦਾਂਗੇ ਤੇ ਪਿੱਛੇ ਕੀ ਰਹਿ ਗਿਆ ਸਾਡੇ ਕੋਲ? 2 ਹਿੱਸੇ। 4 ਅਨੁਪਾਤ 3 ਅਨੁਪਾਤ 2।